ਕੀ ਹਾਲ ਆ ਕਿਸਾਨ ਵੀਰੋ? ਸੋ ਅੱਜ ਆਪਾਂ ਫੇਰ ਤੁਹਾਡੇ ਵਾਸਤੇ ਲੈ ਕੇ ਆਏ ਜੀ ਇੱਕ ਹੋਰ ਨਵਾਂ tractor, ਜੋ ਕਿ ਸਾਡੇ ਕੋਲ ਸੇਲ ਵਾਸਤੇ ਖੜਾ ਹੈ। ਸੋ ਇਹ tractor ਦੀ ਗੱਲ ਕਰੀਏ ਤਾਂ tractor ਹੈ ਜੀ swaraj 855 ਤੇ ਕੰਡੀਸ਼ਨ ਤੁਸੀਂ ਦੇਖ ਰਹੇ ਹੋ। ਨਾਲ ਦੇ ਟਾਇਰ ਆ ਜੀ tractor ਦੇ, 70 75 ਪੈਸੇ ਹੋਣਗੇ। ਸੋ tractor ਰੰਗ ਪੇਂਟ ਦਾ ਬਿਲਕੁਲ ਓਰੀਜਨਲ ਆ। ਤੇ ਜੇਕਰ ਗੱਲ ਕਰੀਏ tractor ਦੇ ਮਾਡਲ ਦੀ ਤਾਂ ਮਾਡਲ ਹੈਗਾ ਜੀ 2019 ਤੇ ਇਸ ਦੀ ਜੋ ਡਿਮਾਂਡ ਕੀਤੀ ਜਾਂਦੀ ਆ, ਉਹ ਆ ਜੀ 4,90,000 ਰੁਪਈਆ। ਸੋ tractor ਇੰਜਨ ਗੇਅਰ ਦਾ ਬਹੁਤ ਹੀ ਵਧੀਆ ਜੀ, ਹੁੱਕ ਤੇ ਫੱਟੀ ਨਾਲ ਮਿਲ ਜੂਗੀ, ਛਤਰੀ ਲੱਗੀ ਹੋਈ ਆ। Tractor ਖੜਾ ਜੀ ਮਲੋਟ ਕਿਸਾਨ ਟਰੈਕਟਰ ਵਾਲਿਆਂ ਦੇ ਕੋਲ। ਸੋ ਡਿਸਪਲੇ ਤੇ ਚੱਲੀ ਜਾਂਦਾ ਹੈ ਜੀ ਨੰਬਰ, ਤੇ ਕਾਲ ਕਰਕੇ ਤੁਸੀਂ ਹੋਰ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ। ਬਾਕੀ ਜੇਕਰ ਇਸ ਤਰ੍ਹਾਂ ਦੀ ਹੋਰ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਆਪਣੇ ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।